ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂਗੇ ਤੇ ਆਪਣੇ ਬਜ਼ੁਰਗ ਬੈਠੇ ਨੇ ਇੱਥੇ, ਉਹਨਾਂ ਨਾਲ ਆਪਾਂ ਤੁਹਾਨੂੰ ਗੱਲ ਕਰਾਵਾਂਗੇ, ਰੂਬਰੂ ਕਰਾ ਰਹੇ ਹਾਂ ਤੁਹਾਨੂੰ। F M ਦੇ ਸਰੋਤੇ ਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਕੀ ਹੈ ਜੀ?
ਭੋਲਾ ਸਿੰਘ ਜੀ।
ਅੱਛਾ ਜੀ, ਆਪਣਾ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ ਭੁੱਲਰ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ।
ਅੱਛਾ ਜੀ, ਤੇ ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ ਨਾਮ ਦੱਸਣ ਲਈ, ਪਤਾ ਦੱਸਣ ਲਈ।
ਹਾਂਜੀ।
ਬਠਿੰਡਾ ਤੋਂ ਤੁਸੀਂ F M ਬਠਿੰਡਾ ਸੁਣਦੇ ਹੋ ਜੀ। ਜ਼ਿਆਦਾਤਰ ਕਿਹੜੇ ਸਟੇਸ਼ਨ ਸੁਣਦੇ ਹੋ ਜੀ ਤੁਸੀਂ?
ਜ਼ਿਆਦੇ ਤਾਂ ਜੀ ਬਠਿੰਡਾ ਸੁਣਦੇ ਆ, ਊਂ ਜਲੰਧਰ ਵੀ ਲਾ ਲੈਂਦੇ ਵਿੱਚ।
ਅੱਛਾ।
ਹਾਂ, ਜ਼ਿਆਦਾਤਰ ਤਾਂ ਬਠਿੰਡਾ ਹੀ ਸੁਣਦੇ ਆ।
ਤੇ ਅੱਛਾ ਜੀ, ਬਠਿੰਡੇ ਦੇ ਜ਼ਿਆਦਾ ਵਧੀਆ ਪ੍ਰੋਗਰਾਮ ਲੱਗਦੇ ਨੇ।
ਹਾਂ ਜੀ ਹਾਂ, ਪੰਜਾਬੀ ਪ੍ਰੋਗਰਾਮ ਫਿਰ ਬਠਿੰਡੇ ਜ਼ਿਆਦੇ ਆਉਂਦੇ ਆ ਨਾ, ਇਹਦੇ ਕਰਕੇ ਫਿਰ ਜ਼ਿਆਦੇ ਕੋਈ ਟਾਈਮ ਟੱਪਣ ਹੀ ਨਹੀਂ ਦਿੰਦੇ।
ਅੱਛਾ ਜੀ, ਠੀਕ ਹੈ। ਤੇ ਅੱਛਾ ਜੀ।
ਹਾਂ ਜੀ।
ਤੇ ਸਵੇਰੇ ਦੇ ਪ੍ਰੋਗਰਾਮ ਕਦੋਂ ਕੁ ਸੁਣਨ ਸ਼ੁਰੂ ਕਰਨ ਲੱਗ ਜਾਂਦੇ ਸੀ?
ਛੇ ਸਾਢੇ ਛੇ ਵਜੇ ਜੀ।
ਕਿਹੜੇ ਕਿਹੜੇ ਪ੍ਰੋਗਰਾਮ ਸੁਣਦੇ ਹੋ ਤੁਸੀਂ?
ਉਦੋਂ ਜੀ ਗੁਰਬਾਣੀ ਵਿਚਾਰ, ਫਿਰ ਰੂਬਰੂ ਕਰਾਉਂਦੇ ਆ ਜਿਹੜੇ।
ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂ, ਇਹ ਸਾਰੇ ਪ੍ਰੋਗਰਾਮ ਸੁਣਦੇ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੁਪਹਿਰ ਵੇਲੇ ਕੋਈ ਪ੍ਰੋਗਰਾਮ?
ਦੁਪਹਿਰ ਵੇਲੇ ਸਾਰੇ ਦੁਪਹਿਰ ਵਾਲੇ ਵੀ ਸੁਣਦੇ ਆ, ਗੀਤ ਵੀ ਸੁਣਦੇ ਆ, ਭੈਣਾਂ ਦਾ ਪ੍ਰੋਗਰਾਮ ਵੀ ਆਉਂਦਾ, ਉਹ ਵੀ ਸੁਣਦੇ ਆ ਜੀ।
ਅੱਛਾ ਜੀ, ਗੀਤ ਵੀ ਸੁਣਦੇ। ਅੱਛਾ ਜੀ, ਦੇਖੋ ਆਪਣੇ ਘ- ਘਰ ਪਰਿਵਾਰ ਆਉਂਦਾ ਹੈਗਾ ਪ੍ਰੋਗਰਾਮ।
ਹਾਂ, ਖੇਤੀਬਾੜੀ ਵਾਲੇ ਆਉਂਦੇ ਆ ਜਿਹੜੇ, ਉਹ ਵੀ ਸੁਣਦੇ ਪੰਜ ਵਜੇ, ਸਾਢੇ ਪੰਜ।
ਅੱਛਾ ਜੀ। ਤੇ ਅ, ਤੁਹਾਨੂੰ ਮਤਲਬ ਕਿ F M ਬਠਿੰਡਾ ਨਾਲ ਕਿੰਨਾ ਕੁ ਪ੍ਰੇਮ ਹੈਗਾ?
ਬਾਹਲਾ ਜ਼ਿਆਦੇ ਹੈ ਜੀ।
ਅੱਛਾ ਜੀ, ਅੱਛਾ।
ਮੈਨੂੰ ਤਾਂ ਸਮਾਂ ਵੀ ਘਰੇ ਵੀ ਲੜਦੇ ਆ ਵੀ ਹੋਰ ਵੀ ਕਰ ਲੈ ਕੁਛ। ਮੈਂ ਕਿਹਾ ਹੁਣ ਬਥੇਰਾ ਕਰ ਲਿਆ, ਹੁਣ ਮੈਂ ਕੀ ਕਰਨਾ, ਤੁਸੀਂ ਆਪਦਾ ਕਰ ਲਓ ਜਿਹੜਾ ਕੋਈ ਕਰਨਾ।
ਅੱਛਾ ਜੀ। ਅੱਛਾ ਅੱਛਾ ਅੱਛਾ। ਚਲੋ ਅੱਜ ਤੁਹਾਡੀ ਵੀਡੀਓ ਲੋਕ ਅ, ਵੱਡੇ ਪੱਧਰ ਤੇ ਦੇਖਣਗੇ। ਅੱਜ ਤੁਹਾਡੀ ਮਤਲਬ ਕਿ ਸ- ਅ, ਪਹਿਲਾਂ ਤਾਂ ਤੁਹਾਡੀ ਇਕੱਲੀ ਆਵਾਜ਼ ਸੁਣਦੇ ਸੀਗੇ, ਅੱਜ ਤਸਵੀਰ ਪੱਖਰ ਤੇ ਵੀ ਤੁਹਾਨੂੰ ਦੇਖਣਗੇ ਜੀ।
ਹਾਂਜੀ। ਨਹੀਂ ਜੀ, ਮੈਂ ਤਾਂ ਅਨਪੜ੍ਹ ਬੰਦਾ, ਮੈਂ ਕਦੇ ਲਾਇਆ ਹੀ ਨਹੀਂ ਫੋਨ ਤਾਂ।
ਅੱਛਾ ਅੱਛਾ, ਚਲੋ ਤੁਹਾਨੂੰ ਕੋਈ ਨਹੀਂ ਇੱਥੇ ਦਿਖਾ ਦੇਣਗੇ। ਤੇ ਇੱਕ ਸਰਦਾਰ ਜੀ ਇੱਕ ਹੋਰ ਹੈਗਾ, ਚਲੋ F M ਬਠਿੰਡਾ ਤੋਂ ਬਾਅਦ ਹੋਰ ਕੋਈ ਮੀਡੀਅਮ ਵੇਵ ਦੇ ਕੋਈ ਸੁਣਦੇ ਹੋਵੋਗੇ ਪ੍ਰੋਗਰਾਮ ਜਾਂ ਸ਼ਾਰਟ ਵੇਵ ਦੇ?
ਹਾਂਜੀ। ਹਾਂ। ਹਾਂਜੀ, ਹੋਰ ਨਹੀਂ ਬਸ।
ਅ, ਜਲੰਧਰ ਵਗੈਰਾ ਜਿਵੇਂ ਉਹ ਸੁ- ਹਾਂ, ਜਲੰਧਰ ਸੁਣਦੇ ਹੋ।
ਜਲ ਜਲੰਧਰ ਦਾ ਸੁਣਦੇ ਆ।
ਤੇ ਆਲ ਇੰਡੀਆ ਰੇਡੀਓ?
ਹਾਂ, ਆਲ ਇੰਡੀਆ ਵਿੱਚ ਚੱਲ ਵੀ ਪੈਂਦਾ ਕਦੇ।
ਅੱਛਾ ਜੀ।
ਹਾਂ, ਕਦੇ ਆਹ ਹੋ ਜਾਂਦਾ।
ਇੱਕ ਆਪਣੇ ਜੀ ਆਹ, ਕਦੇ ਪਾਕ- ਪਾਕਿਸਤਾਨ ਰੇਡੀਓ ਨਹੀਂ ਸੁਣਿਆ ਜੀ ਤੁਸੀਂ ਕਿਤੇ?
ਪਾਕਿਸਤਾਨ ਦਾ ਉਹਦੇ ਘੱਟ ਸਮਝ ਆਉਂਦੀ ਹੈ, ਪਾਕਿਸਤਾਨ ਦੀ ਸੁਣਦਾ ਤਾਂ ਉਹ ਵੀ ਲਾ ਲੱਗ ਲਾ ਤਾਂ ਲੈਂਦਾ।
ਅੱਛਾ, ਬੀਬੀਸੀ ਲੰਡਨ ਦੇ ਕੋਈ ਪ੍ਰੋਗਰਾਮ, ਖਬਰਾਂ?
ਨਾ, ਬੀਬੀ ਦੇ ਲੰਡਨ ਦੀ ਤੇ ਆਉਂਦਾ ਹੀ ਨਹੀਂ, ਘੱਟ ਆਉਂਦਾ।
ਅੱਛਾ, ਬਹੁਤ ਬਹੁਤ ਜ਼ਿਆਦਾ ਠੀਕ ਆ। ਹਾਂ ਵੀ ਉਹ ਜਾਂ ਚਾਈਨਾ ਰੇਡੀਓ ਉਹ ਵੀ ਚ- ਅ, ਹਾਂ, ਮਤਲਬ ਕਿ ਹੁਣ ਆਪਣੇ ਜਿਹੜੀ ਆਵਾਜ਼ ਆਉਂਦੀ ਹੈਗੀ F M radio ਦੀ, ਬ- ਹਾਂ ਬਠਿੰਡਾ ਦੀ ਹੈਗੀ।
ਹੂੰ। ਇਹਦੇ ਸਾਫ਼ ਆਵਾਜ਼ ਨਹੀਂ ਇਹਦੀ। ਜਲ- ਜਲੰਧਰ ਦੀ ਤੇ ਇਹਦੀ ਸਾਫ਼ ਹੈ ਬਠਿੰਡਾ।
ਅੱਛਾ ਜੀ। ਤੇ ਇੱਕ ਜੀ ਕਿਸਾਨ ਬਾਣੀ ਪ੍ਰੋਗਰਾਮ 'ਚ
ਹਾਂਜੀ।
ਤੁਹਾਨੂੰ ਕੋਈ ਸਿੱਖਣ ਨੂੰ ਵੀ ਕੁਝ ਮਿਲਦਾ ਜੀ?
ਬੜਾ ਜੀ।
ਅੱਛਾ, ਆਪਣੇ ਕੰਮ ਦੀਆਂ ਗੱਲਾਂ ਦਾ ਹੁੰਦੀਆਂ ਜੀ।
ਹਾਂ, ਕਦੇ ਬੱਕਰੀ ਪਾਲਣ ਦਾ ਦਿੰਦੇ, ਕਦੇ ਕੁਛ ਕਰਦੇ ਆ, ਸਾਰਾ ਕੁਛ।
ਬਹੁਤ ਵਾਹ ਵਾਹ, ਇਹਦਾ ਮਤਲਬ ਵੀ ਆਪਣੇ ਜਿਹੜੇ ਵਪਾਰ ਨੂੰ ਵੀ ਵਧੀਆ ਵਧਾਉਣ ਵਾਸਤੇ ਰੇਡੀਓ ਹੈਗਾ। ਹਾਂ ਹਾਂ ਹਾਂ।
ਹਾਂਜੀ ਹਾਂ, ਪਸ਼ੂਆਂ ਤਾਂ ਕਈ ਵਾਰੀ ਆਹ ਬਿਮਾਰੀਆਂ ਹੁੰਦੀਆਂ, ਉਹ ਦੱਸਦੇ ਨੇ ਸਾਰਾ ਕੁਛ ਵੀ ਆਏ ਆਹ ਚੀਜ਼ ਦਿਓ ਬਈ ਆਹ ਦਿਓ।
ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਜੀ ਹੋਰ ਤੁਹਾਨੂੰ ਮੈਂ ਪੁੱਛਣਾ ਚਾਹੂੰਗਾ ਵੀ ਦੇਖੋ ਬਠਿੰਡੇ ਦੇ ਜਿਹੜੇ ਪ੍ਰੋਗਰਾਮ ਪੇਸ਼ ਕਰਦੇ ਨੇ, ਉਹਨਾਂ ਚੋਂ ਕਿਸੇ ਦਾ ਨਾਂ ਲਓਗੇ ਜੀ ਜਾਂ ਕੋਈ ਵਧੀਆ ਪ੍ਰੋਗਰਾਮ ਪੇਸ਼ ਕਰਦੇ ਨੇ?
ਹੂੰ। ਰਜੀਵ ਅਰੋੜਾ ਪਹਿਲਾਂ ਤਾਂ ਕਰਦੇ ਸੀਗੇ।
ਹਾਂਜੀ, ਉਹਦਾ ਮਤਲਬ ਸਰ ਰਿਟਾਇਰਮੈਂਟ ਹੋ ਗਈ ਸ਼ਾਇਦ।
ਹਾਂ, ਹੁਣ ਪੰਡਤ ਜੀ ਨੇ ਉਹ ਕਰਦੇ, ਸ਼ਰਮਾ ਜੀ।
ਅ, ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਇੱਕ ਕੋਈ, ਹਾਂ, ਉਹ ਤਾਂ ਮੈਨੂੰ ਲੱਗਦਾ ਉੱਥੋਂ ਦੇ ਮੁੱਖ ਨੇ।
ਹੂੰ।
ਕੋਈ ਹੋਰ ਜਿਹੜੇ ਪ੍ਰੋਗਰਾਮ ਕੋਈ ਜਿਵੇਂ ਕੋਈ ਅ, ਗੀਤ?
ਹੋਰ ਅਵਤਾਰ ਸਿੰਘ ਹੈ ਆਪਣੇ ਪਿੰਡ ਵਾਲਾ ਹੀ ਉੱਪਰ ਦਾ।
ਅੱਛਾ ਜੀ, ਜਗਤਾਰ ਸਿੰਘ।
ਜਗਤਾਰ।
ਠੀਕ ਹੈ, ਠੀਕ ਹੈ। ਇੱਕ ਭੈਣਾਂ ਦੇ ਪ੍ਰੋਗਰਾਮ 'ਚੋਂ ਕੋਈ?
ਮਾਸਟਰ ਮਾਸਟਰ ਜਗਤਾਰ।
ਅੱਛਾ ਜੀ, ਠੀਕ ਹੈ।
ਹਾਂ।
ਤੇ ਭੈਣਾਂ ਦਾ ਕੋਈ ਨਾਂ ਕਿਸੇ ਦਾ ਜੀ?
ਭਾਣਾ ਦਾ ਨਹੀਂ ਐਵੇਂ ਆਖ ਦਈਏ।
ਕਿਸੇ ਦਾ ਨਾਂ ਯਾਦ ਨਹੀਂ ਸੀਗਾ। ਠੀਕ ਹੈ ਕਿ ਨਹੀਂ?
ਹੁਣ ਤਾਂ ਲక్ష్ਮੀ ਲੁਛਮੀ ਵਰਗੀਆਂ ਆਉਂਦੀਆਂ ਖਾਸ ਹੈ ਫਿਰ ਉਹ।
ਅੱਛਾ ਜੀ, ਠੀਕ ਆ, ਚਲੋ ਤੁਹਾਨੂੰ ਉਹ ਦੇਖਣਗੇ ਹੁਣ।
ਹੂੰ।
ਤੇ ਹੁਣ ਇੱਧਰ ਬੈਠੇ ਨੇ ਸਰਦਾਰ ਭੋਲਾ ਸਿੰਘ ਜੀ। ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਤੁਹਾਨੂੰ ਮੈਂ ਇੱਕ ਦਿਨ ਮੈਂ ਹਲੋ ਜੀ। ਇਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ ਸਰਦਾਰ ਜੀ, ਇੱਕ ਦੱਸੋ ਜੀ, ਤੁਸੀਂ ਕਦੋਂ ਕਦੇ ਸੁਣਦੇ ਹੋ?
ਇਹ ਜਦੋਂ ਤੋਂ ਰੇਡੀਆ ਉਹ ਕੀਤਾ ਨਾ, ਠੰਡੂ ਰਾਮ ਹੋਰ ਹੁੰਦੇ ਸੀ, ਉਦੋਂ ਤੋਂ ਅਸੀਂ ਸੁਣਦੇ ਹਾਂ।
ਅੱਛਾ ਜੀ।
ਉਹ ਮੇਰੇ ਭਾ ਮੇਰੇ ਪਾਪਾ ਜੀ ਕੋਲੇ ਹੁੰਦਾ ਸੀ ਪਹਿਲਾਂ ਉਹ।
ਬੋਲੇ। ਅੱਛਾ ਅੱਛਾ, ਠੰਡੂ ਰਾਮ ਆ ਵੀ ਮਿੱਠਾ ਸਿਆ।
ਹਾਂ
ਹਾਂ ਹਾਂ ਉਹ ਸਾਰਾ
ਹਾਂ, ਜਦੋਂ ਉਹ ਬੰਦ ਕਰ ਦਿੰਦਾ, ਉਦੋਂ ਬਾਅਦ ਮੈਂ ਚੱਕ ਲੈਂਦਾ।
ਅੱਛਾ ਅੱਛਾ। ਅੱਛਾ ਜੀ।
ਹਾਂ, ਉਦੋਂ ਬਾਅਦ ਮੇਰੇ ਮੈਂ ਸੁਣਦਾ ਠੰਡੂ ਰਾਮ ਹੋਰ ਦੀਆਂ ਕਹਾਣੀਆਂ।
ਅੱਛਾ, ਆਕਾਸ਼ਬਾਣੀ ਜਲੰਧਰ ਦੇ ਵੀ ਤੁਸੀਂ ਬੜੇ ਸਰੋਤੇ ਹੋ।
ਹਾਂ,
ਬਸ ਚਾਰ ਪੰਜ ਰੇੜ ਕੇ ਸਿਰ ਤੇ ਜੀ ਖਰਾਬ ਕਰ ਕਰ।
ਤੇ ਅੱਛਾ ਅੱਛਾ।
ਉਹ ਤੋਂ ਬਾਅਦ ਜਦੋਂ ਉਹ ਚੱਲ ਪਿਆ ਬੰਦ, ਇਹ ਚੱਲ ਪਿਆ ਬਠਿੰਡਾ ਚੱਲ ਪਿਆ, ਉਹ ਤੋਂ ਬਾਅਦ ਮੈਂ ਬਸ ਬਠਿੰਡਾ ਸੁਣਨ ਲੱਗ ਗਿਆ।
ਹਾਂਜੀ। ਅੱਛਾ ਜੀ। ਅੱਛਾ ਅੱਛਾ।
ਹਾਂ, ਪਹਿਲਾਂ ਮੈਂ ਸੁਣਦਾ ਹੀ ਹੁੰਦਾ ਸੀਗਾ।
ਭੈਣਾਂ ਦੇ ਪ੍ਰੋਗਰਾਮ ਕੋਈ ਸੁਣਦੇ ਹੋ ਜੀ ਤੁਸੀਂ?
ਭੈਣਾਂ ਦੇ ਪ੍ਰੋਗਰਾਮ ਵੀ ਸਾਰੇ ਸੁਣਦੇ ਆ।
ਅੱਛਾ, ਕਿਸੇ ਭੈਣ ਦਾ ਨਾਂ ਯਾਦ ਹੋਵੇ?
ਭੈਣਾਂ ਦੇ ਨਾਮ ਹੁਣ
ਵਿਜੇ ਲక్ష్ਮੀ ਹੈ ਇੱਕ ਤਾਂ।
ਬੀਜੇ ਲక్ష్ਮੀ। ਹਾਂ ਹਾਂ,
ਵਿਜੇ ਲక్ష్ਮੀ ਹੁਣ ਯਾਦ ਆਇਆ ਜੀ। ਅੱਛਾ ਅੱਛਾ। ਬਹੁਤ ਸੋਹਣਾ ਹੁੰਦਾ, ਕਮਾਲ ਹੈ, ਰੋਜ਼ ਸੁਣਦੇ ਹੋ ਜਿਹਨਾਂ ਦੇ ਨਾਂ ਅੱਜ ਭੁੱਲ ਗਏ ਜੀ।
ਵੀ ਉਹ ਆਏ ਤੁਰਤ ਮੌਕੇ ਤੇ ਆਏ, ਇਹਨਾਂ ਨੂੰ ਵੀ ਕੀ ਬੋਲ ਗਏ ਹੁਣ ਆਏ।
ਅੱਛਾ ਅੱਛਾ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਏ ਫਿਕਰ ਦਾ ਫਰਕ ਨਾ ਪੈਂਦਾ।
ਆ ਜਿਹੜਾ ਭੈਣਾਂ ਦਾ ਪ੍ਰੋਗਰਾਮ ਆ ਹੁੰਦਾ ਗਾ,
ਹਾਂ ਹਾਂ।
ਹੂੰ।
ਹਾਂ, ਘਰ ਪਰਿਵਾਰ।
ਇਹ ਉਹ ਘਰ ਪਰਿਵਾਰ ਵੀ ਹੁੰਦਾ ਗਾ।
ਹਾਂ।
ਬਾਕੀ ਆਪਣਾ ਜਿਹੜਾ ਸੁਰਲੀਆਂ ਪ੍ਰੋਗਰਾਮ ਹੈ,
ਅੱਛਾ, ਸੁਣਨ ਦਾ ਕਿਹੜਾ ਪ੍ਰੋਗਰਾਮ ਆ ਗਿਆ ਜੀ?
ਸੁਰਲੀਆਂ ਪ੍ਰੋਗਰਾਮ ਇਹ ਕਦੇ ਕਦੇ ਤਾਂ ਸੁਬਾਹ ਵੀ ਚੱਲ ਪੈਂਦਾ, ਕਦੇ ਕਦੇ ਦੁਪਹਿਰੇ ਵੀ ਚੱਲ ਪੈਂਦਾ ਗਾ, ਸਾਢੇ ਬਾਰਾਂ ਵਜੇ।
ਵੀਰਵਾਰ
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਵੀਰਵਾਰ ਦਾ ਟਾਈਮ ਹੈ ਇਹਨਾਂ ਦਾ।
ਤੇ ਕਾਹੇ ਦੱਸੋ ਜੀ ਵੀ ਗਿਆਨ ਚ ਕਿੰਨਾ ਕੁ ਹਿੱਸਾ ਪਾਉਂਦਾ ਹੈਗਾ?
ਇਹਦੇ ਵਿੱਚ ਇਹ ਬਹੁਤ ਕੁਝ ਮਿਲਦਾ ਸੁਣਨ ਵਾਲੇ ਨੂੰ ਵੀ।
ਅੱਛਾ ਜੀ।
ਜਿਹੜਾ ਸੁਣਨ ਵਾਲੇ ਆ, ਇਹਨਾਂ ਨੂੰ ਬਾਹਲਾ ਕੁਝ ਮਿਲਦਾ ਗਾ।
ਠੀਕ ਹੈ ਜੀ, ਠੀਕ
ਤੇ ਅਸੀਂ ਇਹ ਕਰਕੇ ਮਤਲਬ ਨਾ ਇਹ ਬਠਿੰਡੇ ਜ਼ਿਲ੍ਹੇ ਨਾਲ ਜੁੜ ਗਏ ਇਹ, ਬਠਿੰਡੇ ਨਾਲ ਜੁੜ ਗਿਆ ਚੈਨਲ ਨਾਲ।
ਅੱਛਾ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਬਾਹਲਾ ਕੁਝ ਮਿਲਦਾ ਸੁਣਨ ਨੂੰ ਸਾਨੂੰ ਇਹਦੇ ਚ।
ਤੁਹਾਨੂੰ ਖੁਸ਼ੀ ਹੋਊਗੀ ਇਹ ਲੋਕ ਦੇ।
ਹਾਂ, ਭਾਵੇਂ ਕੁਛ ਕੋਈ ਕੁਛ ਵੀ ਆਖੀ ਜਾਵੇ, ਘਰੇ ਆਖੀ ਜਾਣਾ,
ਬਾਹਰ ਖੁਸ਼ੀ ਹੁੰਦੀ ਹੈ।
ਹਾਂ ਹਾਂ।
ਮੈਂ ਜੋ ਰੇੜੀਆਂ ਲਾ ਲੈਣਾ, ਮੈਂ ਬੰਦ ਨਹੀਂ ਕਰਦਾ ਗਾ।
ਹਾਂ, ਮੈਨੂੰ ਚੱਲੀ ਜਾਂਦਾ ਰਹਿੰਦਾ ਗਾ।
ਆਪਣੇ ਵਾਲਾ ਘੁੱਗੂ ਚੱਲੀ ਜਾਂਦਾ ਰਹਿੰਦਾ ਹੈਗਾ।
ਟੈਂਕੋ ਤੋਂ ਪਾਸੇ ਬੈਠੀ ਆ ਦੂਰ ਕਰਕੇ।
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ।
ਜਿਹੜਾ ਮਰਜ਼ੀ ਗਾਣਾ ਲਵਾ ਲਾ, ਉਹੀ ਗਾਣਾ ਮੇਰੇ ਆਕੇ ਤੋਂ ਇੱਕ ਮਿੰਟ ਚ ਲਾ ਦਿੰਦੇ ਨੇ।
ਅੱਛਾ। ਅੱਛਾ ਅੱਛਾ। ਪਹਿਲਾਂ ਤਾਂ ਇੱਕ ਜੀ ਪੁੱਛਣਾ ਚਾਹੁੰਦਾ ਜੀ, ਤੁਹਾਨੂੰ ਚਾਅ ਕਿੰਨਾ ਕੁ ਹੁੰਦਾ ਜਦੋਂ ਕੋਈ ਗਾਣਾ ਚੱਲ ਪੈਂਦਾ?
ਚਾਅ ਤਾਂ ਵਿਆਹ ਤੋਂ ਵੀ ਵੱਧ ਹੁੰਦਾ।
ਵਿਆਹ ਤੋਂ ਵੀ ਵੱਧ ਹੋ ਜਾਂਦਾ ਹੈ।
ਹਾਂ, ਜੋ ਨੰਬਰ ਲੱਗਦਾ ਉਹ ਤਾਂ ਫਿਰ ਬਾਹਲਾ ਹੀ ਚਾਅ ਹੁੰਦਾ ਹੈ।
ਅੱਛਾ ਅੱਛਾ।
ਹਾਂ।
ਤੇ ਅਹ, ਠੀਕ ਹੈ ਜੀ।
ਬਾਈ ਜਗਤਾਰ ਹੈਗਾ ਨਾ, ਪੂਰਾ ਪ੍ਰੇਮ ਆ।
ਅੱਛਾ ਜੀ। ਅੱਛਾ।
ਤੇ ਇੱਕ
ਤੇ ਹੋਰ ਕੌਣ?
ਇੱਕ ਬਾਈ ਇੱਥੋਂ ਭਗਤ ਪਤਾ ਨਹੀਂ ਉੱਥੋਂ ਆ ਗਿਆ ਇਧਰੋਂ ਬਿਗ, ਮੇਰੇ ਯਾਦ ਨਹੀਂ ਆਉਂਦਾ ਪਿੰਡ ਇੱਥੇ ਹੀ ਹੈਗਾ ਬਾਘਾ ਭੈਣੀ ਕੋਲੇ।
ਅੱਛਾ। ਅੱਛਾ, ਉੱਥੋਂ ਆ ਕੋਈ ਬਾਈ ਆਪਣੇ? ਹਾਂ ਹਾਂ ਹਾਂ।
ਹਾਂ, ਉਹਦੇ ਨਾਲ ਪੂਰਾ ਬਾਕੀ ਗੱਲਾਂ ਬਾਤਾਂ ਵਧੀਆ ਹੁੰਦੀਆਂ, ਜਗਤਾਰ ਨਾਲ ਵੀ ਵਧੀਆ ਗੱਲਾਂ ਬਾਤਾਂ ਹੋ ਜਾਂਦੀਆਂ ਨਾ।
ਅੱਛਾ ਜੀ।
ਤੇ ਹੋਰ ਬਾਈ ਜਿਹੜਾ ਆਪਣਾ ਲਾਉਂਦਾ ਹੁੰਦਾ ਹੈਗਾ ਪ੍ਰੋਗਰਾਮ ਚਲਾਉਂਦਾ ਹੁੰਦਾ ਹੈਗਾ, ਉਹਨਾਂ ਦੇ ਵੀ ਚੁਟਕਲੇ ਬਹੁਤ ਵਧੀਆ ਸੁਣਨੇ ਆ, ਨਾਲੇ ਗੱਲਾਂ ਕਰੀ ਇਹਨਾਂ ਨਾਲ ਹਸਾਈ ਜਾਂਦਾ ਉਹ ਬਾਈ ਹੈਂ।
ਹਾਂ, ਅੱਛਾ ਅੱਛਾ। ਅੱਛਾ। ਹਾਂ।
ਤੇ ਇਹ ਜਿਹੜੇ ਬਹੁਤ ਵਧੀਆ ਪ੍ਰੋਗਰਾਮ ਆ ਜੀ ਇਹ, ਜੇ ਬੰਦਾ ਸੁਣਦਾ ਰਹੇ।
ਅੱਛਾ ਜੀ, ਤੁਸੀਂ ਰੇੜਕਾ ਦਿਖਾਇਓ ਜੀ ਆਪਣਾ। ਅੱਛਾ ਸੀਗਾ। ਅੱਛਾ, ਵਾਹ, ਆਹ ਦੇਖੋ ਜੀ ਰੇੜਕਾ ਇਹਨਾਂ ਨੇ।
ਚਲਾ ਕੇ ਦਿਖਾ ਦਿਓ।
ਹਾਂ, ਚਲਾਇਓ ਜੀ ਮਾੜਾ ਜਿਹਾ। ਬਸ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਅੱਗੇ ਆਪਾਂ ਸਰੋਤਿਆਂ ਨੂੰ ਹੋਰ ਨਾਲ ਮਿਲਾਵਾਂਗੇ ਤੁਹਾਨੂੰ। ਚੰਗਾ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।